ਦਿਖਾਓ, ਦੇਖ ਸਕਦੇ ਹੋ ਵੀ ਨਾਲੀ ਦਾ ਕੇਸ ਡਿਪਟੀ ਡਾਇਰੈਕਟਰ ਦੇ ਲੈ ਗਿਆ ਲ- ਲਾਣੇਦਾਰ, ਤੇ ਕਿੰਨਾ ਕੁ ਖਰਚਾ ਕਰਤਾ ਇਹ ਤੇ ਫਿਰ?
ਖਰਚਾ ਹੀ ਲੱਖਾਂ ਦੇ ਹਿਸਾਬ ਨਾਲ ਹੋ ਗਿਆ ਹੁਣ ਤੁਸੀਂ।
ਨਾ ਫਿਰ ਤੁਸੀਂ ਨਾਲੀ ਹੀ ਬਣਾ ਲੈਂਦੇਗਾ।
ਨਾਲੀ ਤਾਂ ਫਿਰ ਹੁਣ ਹਾਂ ਨਾਲਾ ਬਹਿ ਰਿਹਾ ਜੀ, ਨਾਲੀ ਦੀ ਕੀ ਹੈ?
ਇਹ ਤਾਂ ਫਿਰ ਹਾਈ ਕੋਰਟ ਦੇ ਬਰਾਬਰ ਹੀ ਵਗ ਗਿਆ ਕੇਸ।
ਹਾਂ, ਹਾਈ- ਮੈਂ ਹਾਈ ਕੋਰਟ ਵੀ ਜਾਊਂ, ਸੁਪਰੀਮ ਕੋਰਟ ਵੀ ਜਾਊਂ ਮੈਂ ਸਾਰੇ।
ਅੱਛਾ।
ਹਾਂ ਕੋਈ ਸਾਡੇ।
ਲੇਲ ਕਲਾਂ ਪਿੰਡ ਮਸ਼ਹੂਰ ਪਿੰਡ ਹੈ ਲੇਲ ਕਲਾਂ।
ਹਾਂ, ਮੇਰੇ ਮੇਰੇ ਮੱਥੇ ਦੇਖੋ ਕੀ ਹਾਲ ਹਿੱਲਾ ਹੈ ਨਾਲੀ ਦਾ।
ਅ, ਕਿਵੇਂ ਜੀ, ਕਾਗਜ਼ ਕਾਗਜ਼ਾਂ ਦੀ ਪੰਡ ਚੱਕ ਰੱਖੀ ਹੈ?
ਕਾਗਜ਼ਾਂ ਦੀ ਬਣ ਜੀ, ਇਹ ਮੇਰਾ ਨਾ ਕੇਸ ਡਿਪਟੀ ਡਾਇਰੈਕਟਰ ਪਟਿਆਲੇ ਦੇ।
ਡਿਪਟੀ ਡਾਇਰੈਕਟਰ ਦੇ?
ਹਾਂ, ਪਟਿਆਲੇ ਦੇ।
ਕਾਹਦਾ ਕੇਸ ਹੈ?
ਇਹ ਕੇਸ ਸੀ ਪ- ਸ- ਇੱਥੋਂ ਦੇ ਸਰਪੰਚ ਜਸਵਿੰਦਰ ਸਿੰਘ ਰਿੰਪੀ ਤੇ ਹਰਦੀਪ ਸਿੰਘ ਸੈਕਟਰੀ ਨੇ ਇਹ ਨਾਲਾ ਬਣਾਇਆ ਸੀ ਬਾਰਾਂ ਸੌ ਫੁੱਟ।
ਹਾਂ। ਨਾ ਆਹਾ ਨਾਲੀ?
ਹਾਂ, ਇਹ ਨਾਲਾ ਬਣਾਇਆ ਸੀ, ਨਾਲੇ ਦੀ ਮਿੱਟੀ ਇੱਥੋਂ ਕੀਤੀ ਗਈ ਹੈ ਜੀ।
ਨਾ ਇਹ ਨਾਲੀ ਦਾ ਮੈਨੂੰ ਐਂ ਦੱਸੋ, ਇਹ ਨਾਲੀ ਦਾ ਕੇਸ ਤੁਸੀਂ ਡਿਪਟੀ ਡਾਇਰੈਕਟਰ ਦੇ ਲੈ ਗਏ?
ਪਹਿਲਾਂ ਮੈਂ ਬੀਡੀਪੀਓ ਦੇ ਪਾਇਆ।
ਹਾਂ।
ਬੀਡੀਪੀਓ ਨੇ ਨਹੀਂ ਕੁਝ ਕਰਿਆ।
ਹਾਂ।
ਫਿਰ ਡੀਡੀਪੀਓ ਸੰਗਰੂਰ ਦੇ ਪਾਇਆ।
ਹਾਂ।
ਉਹਨਾਂ ਨੇ ਨਹੀਂ ਕੁਝ ਕੀਤਾ, ਫਿਰ ਡਿਪਟੀ ਡਾਇਰੈਕਟਰ ਦੇ ਪਾਇਆ।
ਇੱਕ ਸਾਨੂੰ ਗੁਰਦੇਵ ਸਿੰਘ ਮੀਡੀਆ ਤੋਂ ਬੋਲਦੇ ਸੀ ਜੀ।
ਗੁਲਜ਼ਾਰ ਸਿੰਘ ਧਾਲੀਵਾਲ ਸ਼ਾਇਲੀ।
ਹਾਂਜੀ।
ਹਾਂਜੀ ਹਾਂਜੀ।
ਇੱਕ ਤੁਹਾਡੇ ਮੈਂ ਲੇਲ ਕਲਾਂ ਬੁਲਾਇਆ ਸੀ ਗੁਰਦੇਵ ਸਿੰਘ ਨੇ।
ਅੱਛਾ।
ਸਰਪੰਚ ਸਾਹਿਬ ਨਾਲ ਵੀ, ਐਮਪੀ ਨਾਲ ਵੀ ਗੱਲ ਹੋ ਗਈ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਨਾਲੀ ਦਾ ਮਸਲਾ ਹੈ ਕੋਈ, ਕਹਿੰਦੇ ਸੁਪਰੀਮ ਕੋਰਟ ਤੱਕ ਜਾਊਗਾ, ਕੋਈ ਨਾਲੀ ਬਣਾਈ ਹੋਊਗੀ। ਉਹਨੇ ਤਾਂ ਤੁਹਾਡਾ ਨਾਮ ਲਿਆ ਦੋਵਾਂ ਦਾ ਵੀ ਮੈਂ- ਉਹਨਾਂ ਦੇ ਸਮੇਂ 'ਚ ਮੇਰੇ ਆਹ ਰੇਮਾ ਉਹ ਨਹੀਂ ਪਾਇਆ, ਬਰਮਾ ਨਹੀਂ ਪਾਇਆ, ਫਰਮਾ।
ਜੀ ਉਹ ਨਾਲੀ ਬਣਾਈ ਹੀ ਨਹੀਂ ਸੀ ਅਸੀਂ ਤਾਂ। ਇਹਨਾਂ ਦਾ ਪਾਣੀ ਨਾ ਪਹਿਲਾਂ ਤੋਂ ਨਾਲੀ ਜਿਹੜੀ ਉਹ ਸੀ ਬਣੀ ਹੋਈ।
ਠੀਕ ਹੈ।
ਉਹ ਪਾਣੀ ਬਾਹਰ ਖਿੰਡਦਾ ਸੀ, ਬਾਹਰਲੇ ਪਾਸੇ ਅਸੀਂ ਰਦਾ ਲਾਤਾ ਇੱਕ।
ਠੀਕ ਹੈ।
ਹਾਂ, ਅਸੀਂ ਤਾਂ ਨਾਲੀ ਹੀ ਨਹੀਂ ਬਣਾਈ ਸੀ ਨਵੀਂ।
ਅੱਛਾ, ਤੁਸੀਂ ਤਾਂ ਬਣਾਈਏ ਨਹੀਂ।
ਅਸੀਂ ਤਾਂ ਨਾਲੀ ਤੋਂ ਪਹਿਲਾਂ ਬਣੀ ਹੋਈ ਸੀ ਜਿਹੜੀ ਇਹ ਅਸੀਂ ਜਿਹੜਾ ਨਾਲਾ ਬਣਾਇਆ ਹੈ, ਅਸੀਂ ਇਹਦੇ ਘਰ ਤੋਂ ਅੱਗੇ ਖੁੰਝੇ ਤੋਂ ਚੱਕਿਆ ਨਾਲਾ, ਖੁੰਝੇ ਤੋਂ ਚੱਕ ਕੇ ਖੁੰਝੇ ਤੋਂ ਚੱਕ ਕੇ ਪਾਰ- ਪਾਰਕ ਕੋਲ ਦੀ ਸਾਰਾ ਨਾਲਾ ਨਵਾਂ ਬਣਾਇਆ।
ਹਾਂ, ਹਾਂ, ਬਿਲਕੁਲ। ਬਿਲਕੁਲ, ਹਾਂ।
ਹਾਂ, ਇਹਦੇ ਘਰ ਤੋਂ ਇਹ ਘਰ ਕੋਲੇ ਤਾਂ ਅਸੀਂ ਉੱਪਰਲੇ ਜਿਹੜਾ ਜ- ਸੜਕ ਵਾਲੇ ਪਾਸੇ ਬੰਦ ਉਹ ਲੱਗ ਲੱਗਿਆ ਹੁੰਦਾ ਹੈ।
ਠੀਕ ਹੈ।
ਉਹਦੇ ਨਾਲ ਲਾਇਆ। ਨਾਲੀ ਨਹੀਂ ਅਸੀਂ ਬਣਾਈ, ਉਹ ਤਾਂ ਪਹਿਲਾਂ ਹੀ ਬਣੀ ਹੋਈ ਸੀ ਨਾਲੀ। ਤਾਂ ਫਰਮਾ ਪਾਉਂਦੇ ਤੇ ਜੀ।
ਹੂੰ।
ਉਹ ਪਿਛਲੇ ਪਿੱਛੋਂ ਨਾਲੀ ਨੀਵੀਂ ਹੁੰਦੀ ਸੀ, ਫਿਰ ਪਿਛਲੇ ਘਰਾਂ ਦਾ ਪਾਣੀ ਨਹੀਂ ਪੈਂਦਾ ਸੀ।
ਅੱਛਾ, ਹੁਣ ਫਿਰ ਕੀ ਬਣੂ?
ਹੁਣ ਤਾਂ ਇਹ ਤਾਂ ਨਾਲੀ ਨਵੀਂ ਬਣ ਸਕਦੀ ਹੈ।
ਹੁਣ ਡਿਪਟੀ ਡਾਇਰੈਕਟਰ ਦੇ ਪੇਸ਼ੀਆਂ ਪੈ
ਆਜੋ ਦਿਖਾਓ, ਦੇਖ ਸਕਦੇ ਹੋ ਵੀ ਨਾਲੀ ਦਾ ਕੇਸ ਡਿਪਟੀ ਡਾਇਰੈਕਟਰ ਦੇ ਲੈ ਗਿਆ ਲ- ਲਾਣੇਦਾਰ ਲੇਲ ਕਲਾਂ ਪਿੰਡ ਤੋਂ, ਤੇ ਕਿੰਨਾ ਕੁ ਖਰਚਾ ਕਰਤਾ ਇਹ ਤੇ ਫਿਰ?
ਖਰਚਾ ਹੀ ਲੱਖਾਂ ਦੇ ਹਿਸਾਬ ਨਾਲ ਹੋ ਗਿਆ ਹੁਣ ਤੁਸੀਂ।
ਨਾ ਫਿਰ ਤੁਸੀਂ ਨਾਲੀ ਹੀ ਬਣਾ ਲੈਂਦੇਗਾ।
ਨਾਲੀ ਤਾਂ ਫਿਰ ਹੁਣ ਹਾਂ ਨਾਲਾ ਬਹਿ ਰਿਹਾ ਜੀ, ਨਾਲੀ ਦੀ ਕੀ ਹੈ?
ਅੱਛਾ, ਤੁਹਾਡੀ ਭੈਣ ਦੀ ਕਹਿੰਦੇ ਹਾਂ ਨਾ ਦਾ ਬੈਰ ਹੈ, ਦੇਖ ਸਕਦੇ ਹੋ ਬਈ।
ਦਾ ਬੈਰ ਹੈ।
ਨਾ ਤੁਸੀਂ ਇਹ ਲੱਖਾਂ ਰੁਪਈਆ ਕਹਿੰਦੇ ਹੋ ਖਰਚ ਹੋ ਗਿਆ।
ਹਾਂ ਜੀ।
ਕਿੰਨਾ ਚਿਰ ਹੋ ਗਿਆ ਕੇਸ ਚੱਲਦੇ ਨੂੰ?
ਇਹ ਦੋ ਹਜ਼ਾਰ ਤੇਈ ਦਾ ਚੱਲਦਾ ਜੀ।
ਚਾਰ ਸਾਲ ਹੋ ਗਏ।
ਹਾਂ, ਦਾ ਛੱਬੀ ਪੱਚੀ ਦੋ ਪੱਚੀ ਦੋ ਪੱਚੀ ਛੇ ਦੋ ਹਜ਼ਾਰ ਤੇਈ ਦਾ ਚੱਲਦਾ ਜੀ।
ਅੱਛਾ, ਛੇਵੇਂ ਮਹੀਨੇ ਚ ਚਾਰ ਸਾਲ ਹੋ ਜਾਣਗੇ।
ਹਾਂ ਜੀ ਹਾਂ, ਦੋ ਮਹੀਨਿਆਂ ਬਾਅਦ ਡਿਪਟੀ ਡਾਇਰੈਕਟਰ ਸਾਹਿਬ ਪੇਸ਼ੀ ਪਾਉਂਦੇ ਨੇ, ਨਾ ਪੇਸ਼ੀ ਤੇ ਹਰਦੀਪ ਸੈਕਟਰੀ ਪਹੁੰਚਦਾ, ਨਾ ਰਵ- ਅ, ਜ- ਜਸਵਿੰਦਰ ਸਿੰਘ ਰਿੰਪੀ ਪਹੁੰਚਦਾ।
ਇਹਦਾ ਕੀ ਬਣੂ ਫਿਰ?
ਇਹਦਾ ਦੇਖੋ ਜੀ ਕੀ ਬਣੂਗਾ, ਹੁਣ ਤਾਂ ਡਿਪਟੀ ਡਾਇਰੈਕਟਰ ਦੇ ਅ, ਸਾਰੇ ਵੀ ਕੀ ਬਣਾਉਂਦਾ, ਇਹਦਾ ਕੀ ਖਰਚਾ ਪਾਉਂਦਾ।
ਨਾ ਤੁਸੀਂ ਜਿਹਦਾ ਨਾਂ ਲੈ ਰਹੇ ਹੋ ਉਹਨਾਂ ਦਾ ਤਾਂ ਫਿਰ ਇਹ ਚ ਕੀ ਕਸੂਰ ਹੈ ਨਾਲੀ 'ਚ?
ਨਾ ਬਣਾਈਏ ਉਹਨਾਂ ਨੇ ਜੀ, ਉਹਨਾਂ ਨੇ ਕਿਉਂ ਨਹੀਂ ਬਣਾਈ? ਅੱਗੋਂ ਉੱਚਾ ਕਿਉਂ ਚੱਕਿਆ?
ਠੇਕੇਦਾਰ ਨੇ ਨਹੀਂ ਪੁੱਛਿਆ?
ਠੇਕੇ- ਠੇਕੇਦਾਰ ਨੇ ਨਹੀਂ ਬਣਾਈ, ਪੰਚਾਇਤ ਨੇ ਬਣਾਈ ਹੈ ਜੀ।
ਨਾ, ਗੁਲਜ਼ਾਰ ਸਿੰਘ ਬੋਲਦਾ ਜੀ ਧਾਲੀਵਾਲ।
ਕੀ ਹਾਲ
ਠੀਕ ਹੈ ਜੀ। ਇੱਕ ਕੱਲ ਤੁਹਾਡੇ ਅਸੀਂ ਆਏ ਸੀਗੇ ਪਿੰਡ ਆਪਣਾ।
ਹਾਂ ਹਾਂ, ਮੈਂ ਸੀਆਈਏ ਟੀਮ ਨਾਲ ਸੀਗਾ ਉਦੋਂ, ਉੱਧਰ ਗਿਆ ਹੋਇਆ ਸੀ।
ਠੀਕ, ਉਹ ਤੇਰੇ ਪਿੰਡ ਦਾ ਉਹ ਹੈਗਾ ਆਪਣਾ ਨਾਲੀ ਦਾ ਚੱਲ ਰਿਹਾ ਜਿਹੜਾ ਤੁਹਾਡਾ ਕਲੇਸ਼।
ਨਾਲੀ ਦਾ?
ਨਾਲੀ ਦਾ।
ਨਾਲੀ ਵਾਲਾ ਦਾ ਕੋਈ ਕਲੇਸ਼ ਨਹੀਂ।
ਉਹ ਤਾਂ ਕਹਿੰਦਾ ਮੈਂ ਸੁਪਰੀਮ ਕੋਰਟ ਤੱਕ ਜਾਊਂ।
ਕਿਹੜੀ ਨਾਲੀ?
ਇੱਕ ਨਾਲੀ ਤੁਸੀਂ ਜਦੋਂ ਤੁਸੀਂ ਸਰਪੰਚ ਸੀਗੇ।
ਹਾਂ।
ਉਦੋਂ ਬਣਾਈ ਹੋਊਗੀ। ਕੀ ਗੁਰਦੇਵ ਸਿੰਘ ਹੈ?
ਜਗਦੇਵ।
ਗੁਰਦੇਵ।
ਹਾਂ।
ਤੇ ਉਹ ਕਹਿੰਦਾ ਮੇਰੀ ਨਾਲੀ ਲਵੇ ਫਰਮਾ ਨਹੀਂ ਕਹਿੰਦਾ ਪਾਇਆ। ਇੱਕ ਸਰਪੰਚ ਸਾਹਿਬ ਦਾ ਨਾਮ ਲਿਆ ਰਿੰਪੀ ਦਾ, ਇੱਕ ਹਰਦੀਪ ਜਿਹੜਾ ਸੈਕਟਰੀ ਸੀ ਉਦੋਂ।
ਕਿਹੜੀ ਨਾਲੀ?
ਪ- ਪਤਾ ਹੀ ਨਹੀਂ ਤੁਹਾਨੂੰ?
ਨਹੀਂ, ਕਿੱਥੇ ਮੈਨੂੰ ਦੱਸੋ, ਮੇਰੇ ਲਈ ਤਾਂ ਕੋਈ ਮਸਲਾ ਨਹੀਂ ਆਇਆ ਹੈਗਾ।
ਲੇਲ ਕਲਾਂ।
ਹਾਂ, ਕੀ?
ਗੁਰਦੇਵ ਸਿੰਘ ਹੈ ਕੋਈ, ਉਹਨੇ ਪਾਈ ਹੋਈ ਹੈ। ਕਹਿੰਦਾ ਹੁਣ ਮੇਰਾ ਚੱਲਦਾ ਡਿਪਟੀ ਡਾਇਰੈਕਟਰ ਦੇ ਕੇਸ ਇਹ ਨਾਲੀ ਦਾ।
ਨਾਲੀ ਦਾ ਕੇਸ ਯਾਰ? ਨਹੀਂ, ਉਹਦੇ ਕਰਕੇ ਨਹੀਂ ਤਾਂ ਨਾਲੀ ਨਹੀਂ ਬਣਾਈ ਅਸੀਂ ਕਦੇ।
ਉਹ ਕਹਿੰਦਾ ਵੀ ਅੱਗੇ ਫਰਮਾ ਪਾਤਾ, ਤੁਹਾਡੇ ਵੇਲੇ ਦੀ ਗੱਲ ਹੈ, ਕਹਿੰਦਾ ਉਦੋਂ ਦੀ ਛੱਡੀ ਪਈ ਹੈ ਮੇਰੇ ਬਾਹਰ ਸੌ ਫੁੱਟ ਦੇ ਲਗਭਗ, ਕਹਿੰਦਾ ਫਰਮਾ ਨਹੀਂ ਪਾਇਆ ਪਿੱਛੇ।
ਵੀਰੇ, ਉਹ ਫਿਰ ਮੈਂ ਨਹੀਂ ਸੀ, ਪੁਰਾਣੀ ਪੰਚਾਇਤ ਹੋਣੀ ਯਾਰ, ਉਹ ਤਾਂ ਬਾਹਰ ਤਾਂ ਇੱਧਰਲੀ ਸਾਈਡ ਹੈ, ਇੱਟ ਵਾਲੀ ਸੜਕ ਹੈ ਜਿੱਥੇ।
ਆ ਇੱਟਾਂ ਵਾਲੀ ਤਾਹਾਂ ਨੂੰ ਜਾਂਦੀ ਹੈ ਪਿੰਡ 'ਚ।
ਹਾਂ।
ਬਾਹਰ ਬਾਹਰ ਭੱਗ ਗਿਆ ਉਹਦਾ, ਕਹਿੰਦਾ ਫਿਰਨੀ ਜੇ ਮੰਗੂ।
ਹਾਂ।
ਉਹੀ ਹੈ ਉਹਦਾ ਗੇਟ।
ਹੈਗਾ ਜਿੱਥੇ ਬਾਬੇ ਅੜਕਦੇਵ ਵਾਲਾ ਪਾਰਕ ਹੈ।
ਹਾਂ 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 ਹਾਂ।
ਉਹ ਉਹ ਨਾਲਾ ਬਣਾਇਆ ਅਸੀਂ।
ਠੀਕ ਹੈ।
ਉਹ ਨਾਲਾ ਬਣਾਇਆ, ਉਹ 'ਚ ਤਾਂ ਪਿਆ ਹੋਇਆ ਹੈ, ਉਹ 'ਚ ਤਾਂ ਕੋਈ ਦਿੱਕਤ ਹੀ ਨਹੀਂ ਫਿਰ।
ਹਾਂ, ਉਹ ਤਾਂ ਪਿਆ ਹੋਇਆ। ਉਦੋਂ ਪਹਿਲਾਂ ਪ- ਪਹੀ ਦੀ ਪੁਲੀ ਆ ਗਈ।
ਹਾਂ।
ਪੁਲੀ ਤੋਂ ਬਾਅਦ- ਉਦੋਂ ਬਾਅਦ ਉਹਦਾ ਘਰ ਆ ਗਿਆ ਲਵੇ ਲਵੇ।
ਉਹਦੇ ਘਰ ਨੂੰ ਮੁੜ ਜਾਓ। ਫਿਰ ਆਪਣੀ ਨਹੀਂ ਬਣਾਈ ਹੋਈ ਸਤਿਗੁਰ ਹੋਰੀ ਨੇ ਬਈ, ਉਹ ਤਾਂ ਉਹ ਉਹ ਚ ਬਣੀ ਹੋਈ ਹੈ ਆਪਣੀ, ਕੀ ਕਹਿੰਦੇ ਨੇ ਸਾ ਆਹ ਆਪਣੇ ਤੋਂ ਪਹਿਲਾਂ ਦੀ, ਉਹ ਤਾਂ ਇੱਟਾਂ ਵਾਲੀ ਦਾ ਸੜਕ ਹੈ। ਆਪਾਂ ਤਾਂ ਕੋਈ ਬਣਾਈ ਹੀ ਨਹੀਂ ਇੱਟਾਂ ਦੀ ਸੜਕ, ਕਿੰਨਾ ਚਿਰ ਰਹੇ ਆ।
ਉਹ ਕਹਿੰਦਾ ਵੀ ਮੇਰੇ ਮੱਥੇ ਫਾਹੋ ਨਹੀਂ ਪਾਇਆ, ਕਹਿੰਦਾ ਤੁਹਾਡਾ ਨੰਬਰ ਦਿੱਤਾ ਹੈ, ਤੁਹਾਡਾ ਹੀ ਨਾਂ ਲਿਆ ਉਹਨੇ। ਫਿਰ ਐਂ ਤਾਂ- ਉਹਦਾ ਖਾਸੀ ਉਮਰ ਦਾ ਹੈ, ਉਹਦਾ ਪਿੱਛੇ ਉਹ ਵੀ ਰੌਲਾ, ਉਹਦਾ ਰੌਲਾ ਝੋਨੇ ਦੇ ਕਿੱਲੇ ਦਾ ਵੀ ਪਿਆ ਤੀ ਕਬਜ਼ੇ ਦਾ।
ਆਹੋ, ਮੈਂ ਸਮਝ ਗਿਆ ਵੀਰੇ।
ਹੂੰ।
ਫਿਰ ਉਹ ਤਾਂ ਆਪਾਂ ਬਣਾਈਏ ਨਹੀਂ ਹੋਈ, ਰਿਕਾਰਡ ਚੈੱਕ ਕਰ ਲਓ, ਸਾਨੂੰ ਕੀ ਹੈ।
ਅੱਛਾ ਅੱਛਾ, ਠੀਕ।
ਨਾਲੇ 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 ਵੀਰੇ ਇੱਕ ਗੱਲ ਦਾ ਜਵਾਬ ਦਿਓ।
ਹਾਂ।
ਉਹਦੇ ਘਰ ਉਹਦੇ ਨਾਲ ਕੋਈ ਦੁਸ਼ਮਣੀ ਹੈ ਕਿਸੇ ਦੀ ਯਾਰ? ਆਪਦਾ ਬੰਦਾ ਹੈ ਉਹ ਸਾਡਾ।
ਠੀਕ ਹੈ।
ਨਹੀਂ ਸੀ। ਇੱਕ ਗੱਲ, ਤੁਸੀਂ ਸਿਆਣੇ ਹੋ, ਪਿੰਡ ਦਾ ਕੋਈ ਵੀ ਸਰਪੰਚ ਹੋਵੇ, ਚਾਹੇ ਬਣੇ ਚਾਹੇ ਨਾ, ਕਿਸੇ ਨਾਲ ਕਦੇ ਐ ਕੋਈ ਘਰ ਛੱਡ ਕੇ ਜਾਊ ਕੋਈ ਚੱਲ ਯਾਰ?
ਹਾਂ। ਉਹ ਰਿਹਾ ਹੋਇਆ ਹੈਗਾ, ਪੱਟ ਕੇ ਦਿਖਾਇਆ ਉਹਨੇ।
ਨਹੀਂ ਰਿਹਾ ਹੋਊ ਫਿਰ ਪਹਿਲਾਂ ਹੋਊ ਕਿਤੇ, ਆਪਾਂ ਨੂੰ ਨਹੀਂ ਪਤਾ।
ਅੱਛਾ, ਤੁਹਾਡਾ ਕੋਈ ਉਹਦੇ ਵਿੱਚ ਤੁਹਾਡਾ ਕੋਈ ਉਹ ਨਹੀਂ, ਤੁਹਾਡੀ ਯਾਨੀ ਕਿ ਤੁਹਾਡੇ ਵੇਲੇ ਨਹੀਂ ਹੋਇਆ?
ਮੇਰੇ ਤਾਂ ਮੈਂ ਵੇਲੇ ਹੋਈ ਨਹੀਂ, ਮੇਰੇ ਵੇਲੇ ਤਾਂ ਤੁਸੀਂ ਚੈੱਕ ਕਰੋ ਰਿਕਾਰਡ।
ਠੀਕ ਹੈ ਜੀ। ਬਣਾਈ ਤਾਂ ਕਿਸੇ ਠੇਕੇਦਾਰ ਨੇ ਹੋਊ।
ਪੰਚਾਇਤ ਨੇ ਬਣਾਈ ਹੈ।
ਅੱਛਾ।
ਸੈਕਟਰੀ ਕੋਲੇ ਖੜਾ ਹੈ।
ਠੀਕ ਹੈ।
ਪੰਚਾਇਤੀ ਫੰਡ ਚੋਂ ਬਣਾਈ ਹੈ, ਪੰਚਾਇਤੀ ਰਾਜ ਚੋਂ ਨਹੀਂ ਬਣਾਈ ਹੈਗੀ।
ਆਹ ਨਾਲੀ?
ਆਹ ਨਾਲੀ ਪੰਚਾਇਤ ਨੇ।
ਨਾਲੇ ਤੁਸੀਂ ਕਹਿੰਦੇ ਸੀ ਆਪ ਬਣਾਈ ਹੈ।
ਇਹ ਤਾਂ ਇੱਟਾਂ ਬਾਅਦ ਚ ਅਸੀਂ ਜਦੋਂ ਮਿੱਟੀ ਪੈ ਅਹ ਮੈਂ ਸਾਡੇ ਪਾਣੀਆਂ ਦੀ ਫੇਰ ਆਪ ਲਾਈਆਂ ਇੱਟਾਂ। ਇੱਥੇ ਤੁਸੀਂ ਪੱਟ ਕੇ ਉਹ ਪ- ਬਾਈ ਪੱਟ ਰਿਹਾ ਹੈ। ਦੇਖੋ ਤੁਸੀਂ ਵੀ ਸਾਡਾ ਕਿੰਨਾ ਨੀਮ ਹੈ ਸਾਡੇ ਮੱਥੇ, ਸਾਰਾ ਪਿੰਡ ਦਾ ਗੰਦ ਸਾਡੇ ਆ ਕੇ ਖੜਦਾ ਜੀ ਉਰੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹ ਚਾਹੁੰਦੇ ਹਾਂ ਜੀ ਵੀ ਸਰਪੰਚ ਜਸਵਿੰਦਰ ਸਿੰਘ ਰਿੰਪੀ ਦੇ ਅਤੇ ਸੈਕਟਰੀ ਦੇ ਜੋ ਸਾਡੇ ਮਕਾਨ ਦੇ ਲਵੇ ਇੰਨਾ ਨੀਵਾਂ ਨਾਲਾ ਛੱਡਿਆ ਗਿਆ, ਉਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਮੱਥੇ ਜੋ ਜਿੰਨਾ ਵੀ ਨਾਲਾ ਨੀਵਾਂ ਹੈ ਇਹਨੂੰ ਦੁਰਸਤ ਕਰਾਇਆ ਜਾਵੇ, ਉਸੇ ਤਰ੍ਹਾਂ ਜਿੰਨਾ ਨਾਲਾ ਉੱਚਾ ਢਾਲ ਪਾ ਕੇ ਉਹਨਾਂ ਬਣਾਇਆ ਜਾਵੇ।
ਨਾ ਤੁਸੀਂ ਲੱਖਾਂ ਰੁਪਈਆ ਖਰਚ ਕਰਤਾ ਜੱਟ ਦੀ, ਇਹ ਫਿਰ ਹਾਂ ਨਾ ਦੀ ਬੈਰ ਹੋ ਗਿਆ।
ਹਾਂ ਨਾ ਦੀ ਬੈਰ ਹੈ ਜੀ ਇਹਨਾਂ ਦਾ। ਇਹਨਾਂ ਨੇ ਇਕੱਲਾ ਇਹ ਨਹੀਂ ਜੀ ਸਰ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਦੇਵ ਸਿੰਘ ਹੈ, ਪੁੱਤਰ ਗੁਰਨਾਮ ਸਿੰਘ, ਜੱਟ ਵਾਸੀ ਲੇਲ ਕਲਾਂ। ਇਹ ਲੇਲ ਕਲਾਂ।
ਲੇਲ ਕਲਾਂ। ਕਹਿੰਦੇ ਹਾਂ ਨਾ ਦਾ ਬੈਰ ਹੈ, ਇੱਕ ਨਾਲੇ ਪਿੱਛੇ, ਨਾਲੀ ਕਹਿ ਲਓ, ਇੱਕ ਨਾਲੀ ਪਿੱਛੇ ਲੱਖਾਂ ਰੁਪਈਆ ਖਰਚ ਕਰਤਾ, ਕੇਸ ਪਹੁੰਚ ਗਿਆ। ਇਹ ਤਾਂ ਫਿਰ ਹਾਈ ਕੋਰਟ ਦੇ ਬਰਾਬਰ ਹੀ ਵਗ ਗਿਆ ਕੇਸ।
ਹਾਂ ਜੀ ਹਾਂ ਹਾਂ, ਮੈਂ ਹਾਈ ਕੋਰਟ ਵੀ ਜਾਊਂ, ਸੁਪਰੀਮ ਕੋਰਟ ਵੀ ਜਾਊਂ ਮੈਂ ਸਾਰੇ ਕਿਤੇ।
ਅੱਛਾ, ਲਓ ਲੈ ਦੇਖ ਸਕਦੇ ਹੋ ਵੀ ਇੱਕ ਨਾਲੀ ਦਾ ਮਸਲਾ ਹੈ, ਵੀ ਨਾਲੀ ਦੇ ਮਸਲੇ ਤੇ ਕਹਿੰਦੇ ਸੁਪਰੀਮ ਕੋਰਟ ਤੱਕ ਜਾਊਂਗਾ ਲਾਣੇਦਾਰ।
ਹਾਂ, ਮੈਂ ਜਿੱਥੇ ਦਾ ਜਿੱਥੇ ਤੱਕ ਤੁਸੀਂ। ਹਾਂ, ਆਹ ਦੇਖੋ ਜੀ ਸਾਡੇ ਮੇਰੇ,
ਲੇਲ ਕਲਾਂ ਪਿੰਡ ਮਸ਼ਹੂਰ ਪਿੰਡ ਹੈ ਲੇਲ ਕਲਾਂ।
ਹਾਂ, ਮੇਰੇ ਮੇਰੇ ਮੱਥੇ ਦੇਖੋ ਕੀ ਹਾਲ ਹਿੱਲਾ ਨਾਲੀ ਦਾ।
ਅੱਛਾ,
ਦੇਖੋ ਜੀ, ਆਹ ਤਿੰਨ ਲੱਖ ਪੰਜ ਸੌ ਦੀ ਮੇਰੇ ਕੋਲ ਰਸੀਦ ਹੈ ਬਾਕਾਇਦਾ ਮੈਂ।
ਅਸੀਂ ਬਜ਼ੁਰਗ ਕੁਛ ਯੋਧੇ ਪਿੰਡਾਂ 'ਚ ਹੁੰਦੇ ਨੇ ਜਿਹੜੇ ਯਾਨੀ ਕਿ ਸੁਪਰੀਮ ਕੋਰਟ ਤੱਕ ਕੇਸ ਸਾਰੀ ਉਮਰ ਲੜਦੇ ਹੀ ਰਹਿੰਦੇ ਨੇ ਕਚਹਿਰੀਆਂ 'ਚ।
ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਮੈਨੂੰ ਲੱਗਦਾ ਤੁਸੀਂ ਵੀ ਪੱਕੇ ਹੋ। ਹੈਂ,
ਤੁਸੀਂ ਆਹ ਦੇਖੋ, ਹਾਂ ਜੀ, ਆਹ ਦੇਖੋ, ਆਹ ਦੇਖੋ, ਇੱਧਰ ਨਿਗਾਹ ਮਾਰੋ ਜੀ। ਉਹ ਅੱਗੇ ਮੇਰੇ ਘਰ ਤੋਂ ਅੱਗੇ ਫਰਮਾ ਪਾਇਆ, ਮੇਰੇ ਘਰ ਦੇ ਸਾਹਮਣੇ ਫਰਮਾ ਨਹੀਂ ਹੈਗਾ। ਉਹ ਦੇਖ ਲਓ।
ਪੁੱਛਿਆ ਨਹੀਂ ਤੁਸੀਂ ਨੇ ਵੀ ਕਿਉਂ ਨਹੀਂ ਪਾਇਆ ਉਰੇ
ਕਿਹਾ ਜੀ ਬਾਰਨ ਚ ਸੀ ਵੀ ਤੂੰ ਕੇਸ ਵਾਪਸ ਲੈ ਜਾਂ ਸਾਡੇ ਦਾ ਕੇਸ ਕਰ ਰੱਖਿਆ ਪੰਚਾਇਤ ਤੇ, ਫੇਰ ਪਾਵਾਂਗੇ ਫਰਮਾ।
ਫਰਮਾ? ਇੱਥੇ ਫਰਮਾ ਹੈ ਨਹੀਂ।
ਇੱਥੇ ਫਰਮਾ ਹੈ ਨੀ, ਤੁਸੀਂ ਦੇਖ ਲਓ ਜੀ, ਆ ਅੱਗੇ ਫਰਮਾ ਜੀ, ਉਹ ਦੇਖੋ, ਲਓ ਨਿਕਲਿਆ ਪਿਆ ਉਹ ਅੱਗੇ, ਅੱਗੇ ਫਰਮਾ ਹੈਗਾ ਜੀ।
ਅੱਛਾ ਅੱਛਾ, ਦੇਖ ਸਕਦੇ ਹੋ ਵੀ ਆਹ ਗੱਲ ਹੈ। ਮੱਦਾ ਮੈਂ ਤਾਂ ਪਹਿਲਾਂ ਮੈਂ ਤਾਂ ਕੱਲਾ ਆਈ ਸੀ, ਮੈਂ ਕਿਤੇ ਹੂੰ ਅੱਗੇ ਫਰਮਾ ਪਾਇਆ। ਕਹਿੰਦੇ ਆਹ ਦੇਖੋ ਇਹਨੂੰ, ਆਹ ਫਰਮਾ ਹੈ ਜੀ, ਇੱਧਰ ਫਰਮਾ ਫਰਕ ਹੈ, ਇੱਧਰ ਹੈ ਨਹੀਂ।
ਹਾਂ, ਅੱਗੇ ਫਰਮਾ, ਮੇਰੇ ਘਰ ਤੋਂ ਅੱਗੇ ਫਰਮਾ ਪਾ ਰੱਖਿਆ ਜੀ। ਇਹ ਲਾਗ ਲਾਗ ਡਾਟ ਨਹੀਂ ਹੁੰਦਾ।
ਇਹਨਾਂ ਦੇ ਮੱਥੇ ਮੱਥੇ ਨਹੀਂ ਹੈਗਾ।
ਲਾਗ ਡਾਟ ਉਹਨੇ ਇਹ ਕਿਹਾ ਵੀ ਇਹ,
ਹੁਣ ਪੂਰੀ ਗੱਲ ਕੀ ਹੈ ਵੀ ਤੁਹਾਡੇ ਮੱਥੇ ਫਰਮਾ ਨਹੀਂ ਪਾਇਆ ਜਾਵੇ।
ਹਾਂ, ਸਾਡੇ ਮੱਥੇ ਫਰਮਾ ਨਹੀਂ ਜੀ। ਉਹ ਦੇਖੋ ਹੋਰ ਪੱਟ ਦਿੰਦੇ ਜੀ, ਉਹ ਜਿੰਨਾ ਮਰਜ਼ੀ ਘੱਟੋ ਘੱਟ ਦੋ ਫੁੱਟ ਡੂੰਘਾ ਮੇਰੇ ਮਗਰੇ ਆ ਮੇਰੇ ਕੰਧਾਂ 'ਚ ਦੇਖੋ।
ਹੂੰ, ਅੱਛਾ, ਇੱਥੇ ਫਰਮਾ ਹੈ ਨਹੀਂ,
ਹਾਂ, ਉਹ ਦੇਖੋ ਮੇਰੇ ਕੰਧਾਂ 'ਚ ਪਾਣੀ ਪਏ, ਕੰਧਾਂ ਕਿਵੇਂ ਡਿੱਗੀਆਂ ਨੇ।
ਇੱਧਰ ਵੀ ਨਹੀਂ ਫਰਮਾ, ਉਹ ਉੱਥੇ ਤੱਕ।
ਇੱਥੇ ਵੀ ਨਹੀਂ ਫਰਮਾ ਹੈਗਾ ਜੀ, ਉੱਥੇ ਵੀ ਨਹੀਂ ਹੈਗਾ। ਉਹ ਸਾਡੇ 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 ਘਰ ਦੇ ਮੱਥੇ ਇਸ ਘੱਟੋ ਘੱਟ ਸੌ ਫੁੱਟ ਹੋਣਾ ਜੀ।
ਕਿੰਨੇ ਫੁੱਟ ਹੈ ਇਹ? ਅੱਛਾ, ਸੌ ਫੁੱਟ ਤੁਹਾਡੇ ਮੁਤਾਬਕ ਫਰਮਾ ਪਾਇਆ ਨਹੀਂ।
ਸਾਡੇ, ਹਾਂ, ਸਾਡੇ ਸਾਡੇ ਮੱਥੇ ਨਹੀਂ ਪਾਇਆ ਜੀ।
ਠੀਕ।
ਕਿੰਨਾ ਦਾ ਰੌਲਾ ਪਿਆ, ਦਰਖਤ ਪਟਾਏ ਪੰਚਾਇਤੀ ਜ਼ਮੀਨ ਦੇ ਵਿੱਚੋਂ, ਕਿੰਨਾ ਕੁਛ ਕਰੇ। ਆਹ ਕੇਸ ਚੱਲ ਰਿਹਾ। ਇਹ ਇਕੱਲਾ ਇਹ ਨਹੀਂ ਜੀ, ਸੂਚਨਾ ਕਮਿਸ਼ਨਰ ਦੇ ਵੀ ਜਾ ਰਿਹਾ ਮੇਰਾ ਕੇਸ।
ਅੱਛਾ, ਭੱਜ ਦੌੜ ਫਿਰ ਖਾਸੀ ਕਰਦੇ ਹੋ।
ਰੈੱਡ ਕਰਾਸ ਬਿਲਡਿੰਗ ਚੰਡੀਗੜ੍ਹ, ਸੂਚਨਾ ਕਮਿਸ਼ਨਰ ਦੇ ਵੀ ਕੇਸ ਜਾ ਰਿਹਾ ਮੇਰਾ।
ਅੱਛਾ,
ਹਾਂ,
ਦੇਖਿਓ ਉਧਰ, ਇਹ ਤਾਂ ਸਾਂਭ ਦਿਓ ਚਾਹੇ, ਚੱਲ ਇਹਨਾਂ ਨੂੰ ਦਿਖਾ ਦਿਓ, ਘਰ 'ਚ ਦਿਖਾਇਓ ਇੱਧਰ ਕਿੱਥੇ ਪਾਣੀ ਕਿੱਥੋਂ ਦੀ ਤੇੜਾਂ ਪੈ ਰਹੀਆਂ ਨਾ। ਹੁਣ ਥੱਲੋਂ ਨਾਲੀ ਕੱਚੀ ਹੈ ਇਹ।
ਆਹ ਥੱਲਿਓਂ ਨਾਲੀ ਕੱਚੀ ਹੈ ਜੀ ਸਾਰੀ, ਆਹ ਸਾਰੀ ਕੱਚੀ ਹੈ ਜੀ ਥੱਲਿਓਂ।
ਅੱਛਾ, ਇਹ ਲੜਾਈ ਹੁਣ ਕਿੱਥੇ ਕਿੱਥੇ ਲੜ ਰਹੇ ਹੋ ਤੁਸੀਂ?
ਇਹਦਾ ਲੜਾਈ ਜੀ ਹੁਣ ਪਹਿਲਾਂ ਬੀਡੀਪੀਓ ਸਾਹਿਬ ਦੇ ਲੜੀ, ਉਹਨੇ ਕੋਈ ਇਨਸਾਫ ਨਹੀਂ ਦਿੱਤਾ, ਫਿਰ ਡੀਡੀਪੀਓ ਸਾਹਿਬ ਸੰਗਰੂਰ।
ਠੀਕ ਹੈ। ਇਹ ਨਾਲੀ ਦਾ ਰੌਲਾ ਵੀ ਸੌ ਕੁ ਫੁੱਟ ਨਾਲੀ ਦਾ ਰੌਲਾ ਕੇਸ ਤੋਂ ਸੁਣਿਓ ਧਿਆਨ ਨਾਲ।
ਹਾਂ ਜੀ,
ਬਜ਼ੁਰਗ ਗੁਰਦੇਵ ਸਿੰਘ ਲੇਲ ਕਲਾਂ ਕਿੱਥੇ ਤੱਕ ਲੈ ਗਿਆ, ਕਿੱਥੇ ਤੱਕ ਲੈ ਕੇ ਜਾਊਗਾ। ਹਾਂਜੀ, ਕਿੱਥੇ ਕਿੱਥੇ ਹੈ?
ਇਹ ਇਹ ਪਹਿਲਾਂ ਮੈਂ ਜੀ ਸਰਪੰਚ ਦੇ ਹਾੜੇ ਕੱਢਦਾ ਰਿਹਾ ਜਸਵਿੰਦਰ ਇੰਪੀ ਦੇ। ਉਸ ਤੋਂ ਬਾਅਦ ਮੈਂ ਬੀਡੀਪੀਓ ਲਹਿਰਾ ਗਾਗਾ ਦੇ ਗਿਆ, ਉਹਦੇ ਮੈਂ ਆਰ ਟੀ ਵੀ ਪਾਈ। ਉਹ ਬੀਡੀਪੀਓ ਤੋਂ ਬਾਅਦ ਡੀਡੀਪੀਓ ਸੰਗਰੂਰ ਦੇ ਵੀ ਗਿਆ, ਡੀਡੀਪੀਓ ਸੰਗਰੂਰ ਤੋਂ ਵੀ ਕੋਈ ਇਨਸਾਫ ਨਹੀਂ ਮਿਲਿਆ। ਫਿਰ ਮੈਂ ਡਿਪਟੀ ਡਾਇਰੈਕਟਰ ਪਟਿਆਲੇ ਦੇ ਗਿਆ, ਉੱਥੇ ਮੇਰੀਆਂ ਪੇਸ਼ੀਆਂ ਪੈ ਰਹੀਆਂ ਨੇ, ਇਹਨਾਂ ਨੂੰ ਬੁਲਾਇਆ ਜਾ ਰਿਹਾ ਪਰ ਇਹ ਜਾ ਨਹੀਂ ਰਹੇ ਪੇਸ਼ੀਆਂ।
ਖਰਚਾ ਕਿੰਨਾ ਕੁ ਆ ਗਿਆ?
ਖਰਚਾ ਦੀ ਲੱਖਾਂ ਦੇ ਹਿਸਾਬ ਨਾਲ ਆ ਗਿਆ ਜੀ।
ਆਹ ਨਾਲੀ ਦਾ, ਆਹ ਸੌ ਫੁੱਟ ਨਾਲੀ ਦਾ ਦੋਸਤੋ, ਉੱਥੋਂ ਲੈ ਕੇ ਉੱਥੇ ਤੱਕ ਤਿੰਨ ਸਾਲ ਹੋ ਗਏ।
ਉੱਥੇ ਤੱਕ ਕੇਸ ਚੱਲ
ਫਿਰ ਗਾਹਾਂ ਜੇ ਉਰੇ ਨਾ ਕੁਛ ਬਣਿਆ?
ਜੇ ਮੈਂ ਫਿਰ ਸੂਚਨਾ ਕਮਿਸ਼ਨਰ ਪੰਜਾਬ ਦੇ ਮੈਂ ਰੈੱਡ ਕਰਾਸ ਬਿਲਡਿੰਗ ਆਪਣਾ ਅ, ਸੋਲਾਂ ਸੈਕਟਰ ਤੇ ਉੱਥੇ ਵੀ ਪਾਤਾ ਜੀ ਮੈਂ ਸੂਚਨਾ ਲੈਣ ਖਾਤਰ।
ਚੰਡੀਗੜ੍ਹ।
ਚੰਡੀਗੜ੍ਹ, ਉੱਥੋਂ ਵੀ ਕੋਈ ਇਨਸਾਫ ਨਹੀਂ ਮਿਲਿਆ। ਹੁਣ ਮੈਂ ਹਾਈ ਕੋਰਟ ਦੇ ਸੁਪਰੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਊਂਗਾ। ਜੇ ਹਾਈ ਕੋਰਟ ਚੋਂ ਨਾ ਮੈਨੂੰ ਕੋਈ ਇਨਸਾਫ ਮਿਲਿਆ, ਫਿਰ ਮੈਂ ਸੁਪਰੀਮ ਕੋਰਟ ਵੀ ਜਾਊਂਗਾ।
ਆਹ ਲਾ ਲਓ ਬਈ, ਇੱਕ ਨਾਲੀ ਤੇ ਲੱਖਾਂ ਰੁਪਈਆ ਖਰਚਾ ਹੋ ਗਿਆ ਕੋਰਟਾਂ 'ਚ। ਇਸ ਤੋਂ ਬਾਅਦ ਕਹਿੰਦੇ ਆਹ ਨਾਲੀ ਪਿੱਛੇ ਸੁਪਰੀਮ ਕੋਰਟ ਵੀ ਜਾਵਾਂਗੇ ਅਸੀਂ। ਸਿਰਫ ਸੌ ਫੁੱਟ ਨਾਲੀ ਹੈ ਵੀ ਸਾਡੇ ਮੱਥੇ ਫਰਮਾ ਨਹੀਂ ਪਿਆ।
ਸੇਮ ਵੀ ਆ ਰਹੀ ਹੈ ਯਾਰ, ਦੇਖੋ ਸਾਰਾ ਸੀਮਿੰਟ ਰਹਿ ਗਿਆ ਜੀ।
ਹੁਣ ਪਾਣੀ ਯਾਨੀ ਕਿ ਨੀਹਾਂ 'ਚ ਪੈ ਰਿਹਾ ਹੋਊ।
ਨੀਹਾਂ 'ਚ ਬਾਖੇ ਉਰੇ ਕੱਟ ਕੇ ਦਿਖਾ ਮਰ ਜਾ।
ਨੀਹਾਂ 'ਚ, ਅੱਛਾ।
ਹਾਂ, ਨੀਹਾਂ 'ਚ ਪੈ ਰਿਹਾ ਯਾਰ, ਦੇਖੋ ਨੀਹਾਂ 'ਚ ਸਾਰਾ ਪਾਣੀ ਇੱਥੇ ਇਕੱਠਾ ਹੁੰਦਾ ਜੀ।
ਸੁਪਰੀਮ ਕੋਰਟ ਤੱਕ ਜਾਣ ਦੀ ਜਿਹੜੀ ਗੱਲ ਕਹੇ ਆ, ਦੇਖੋ ਜੀ, ਹੈਗੀ ਆ ਸੇਮ ਤਾਂ ਜ਼ਰੂਰ ਹੈ ਵੀ ਕੰਧਾਂ ਨੂੰ ਲੱਗਦੀ ਹੈ।
ਆ ਸਾਰਾ ਸੀਮਿੰਟ ਉਤਰ ਗਿਆ ਜੀ ਸਾਰਾ ਮੇਰਾ। ਆ ਦੇਖੋ, ਆ ਇੱਥੋਂ ਕੱਢ ਦੇ, ਡੂੰਘਾ ਕੱਢ ਦੇ।
ਅੱਛਾ।
ਹਾਂ, ਕੱਢ ਦੇ, ਕੱਢ ਦੇ। ਆ ਦੇਖੋ ਜੀ ਕਿੰਨਾ ਕਿੰਨਾ ਨਹੀਂ।
ਇਹ ਕਹਿੰਦੇ ਵੀ ਸਾਡੇ ਮੱਥੇ ਫਰਮਾ ਨਹੀਂ ਪਾਇਆ, ਸੌ ਫੁੱਟ ਨਹੀਂ ਪਾਇਆ। ਇੱਧਰ ਵੀ ਫਰਮਾ ਹੈਗਾ ਤੇ ਉਹ ਦੇਖੋ ਸਾਹਮਣੇ ਜਿਹੜਾ ਨਾਲੀਆਂ 'ਚ ਫਰਮਾ ਪੈਂਦਾ ਹੈ, ਤੇ ਉਦੋਂ ਉਹ ਜਿੱਥੇ ਮੁੰਡੇ ਖੜੇ ਨੇ ਉਦੋਂ ਅੱਗੇ ਵੀ ਫਰਮਾ ਹੈ।
ਆਹ ਪਿੱਛੇ ਵੀ
ਸਿਰਫ ਆਹ ਘਰ ਦੇ ਮੱਥੇ ਫਰਮਾ ਨਹੀਂ ਪਾਇਆ ਹੋਇਆ। ਇਹ ਅਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਅਸੀਂ ਪੱਟ ਕੇ ਪਰਲੇ ਪਾਸਿਓਂ।